ਜਿਹੜਾ ਭਾਈ ਰਾਜੋਆਣਾ, ਉਹਨੇ ਕੀ ਪਾਪ ਕੀਤਾ ਜੀ? ਉਹ ਮਾਫੀ, ਮਤਲਬ ਨੀਵਾਂ ਹੋਵੇ ਜਾਂ ਮਾਫੀ ਮੰਗੇ। ਉਹਨੇ ਉਹ ਕੰਮ ਕੀਤਾ ਜੋ ਨਾ ਕਰਦੇ ਸਿੱਖਾਂ ਦੇ ਸਿਰਾਂ ਤੇ ਦਸਤਾਰਾਂ ਨੇ ਸਾਡੀ ਸੱਭਿਅਤਾ ਖਤਮ ਕਰਤੀ, ਸਾਡਾ ਕਲਚਰ ਹੀ ਗਵਾਤਾ ਏ, ਸਾਨੂੰ ਭਜਾਤਾ ਸੀ ਇੱਥੋਂ ਕੱਢ ਕੱਢ ਨੌਜਵਾਨਾਂ ਨੂੰ ਉਹਨਾਂ ਨੇ ਮਾਰਿਆ, ਸਾਡੀਆਂ ਮਾਵਾਂ ਭੈਣਾਂ ਨੂੰ ਬੇਪਤ ਕੀਤਾ ਜੀ, ਬੱਚਿਆਂ ਨੂੰ ਛੋਟਿਆਂ ਛੋਟਿਆਂ ਨੂੰ ਮਾਰਿਆ ਉਹਨਾਂ ਨੇ ਕੱਢ ਕੱਢ ਕੇ। ਆ ਜਥੇਦਾਰ ਜਗਤਾਰ ਸਿੰਘ ਕੌਂਕੇ ਦੇ ਨੌਵੀਂ ਚ ਪੜ੍ਹਦੇ ਮੁੰਡੇ ਨੂੰ ਚੱਕ ਕੇ ਲਗਾਈ ਹੈ ਪੁਲਿਸ ਉਸ, ਤੇ ਉਹਨਾਂ ਨੇ ਉਹ ਕੰਮ ਕੀਤਾ, ਉਹ ਮਾਫੀ ਕਮਨ। ਬਾਕੀਆਂ ਨੂੰ ਜਿਹੜੇ ਅਮਿਤ ਸ਼ਾਹ ਜੀ ਜਾਂ ਮੋਦੀ ਨੇ ਸਾਡੇ ਪੀਐਮ ਸਾਹਿਬ, ਉਹ ਇਦਾਂ ਮਾਫੀ ਮੰਗਾਉਂਦੇ ਨੇ? ਉਹ ਮਾਫੀ ਮੰਗਣ ਕਿਉਂ? ਉਹ ਕਾਰਨ ਕਰੀ ਦੱਸਣ ਉਹਨਾਂ ਨੂੰ। ਇੱਕ ਇੱਕ ਡਾਕਟਰ ਆ, ਉਹਦਾ ਮਰੀਜ਼ ਉਹਦੇ ਕੋਲ ਠੀਕ ਨਹੀਂ ਹੁੰਦਾ, ਮਰੀਜ਼ ਉਹਨੂੰ ਗਾਲਾਂ ਕੱਢਦਾ ਸਾਲ ਦੋ ਸਾਲ, ਡਾਕਟਰ ਉਹਦੇ ਟੀਕੇ ਲਾਉਂਦਾ? ਡਾਕਟਰ ਕਹਿੰਦਾ ਪਹਿਲਾਂ ਮਾਫੀ ਮੰਗ, ਮੈਂ ਫਿਰ ਤੈਨੂੰ ਫੇਰ ਦਵਾਈ ਦਊਂ। ਉਹ ਪ੍ਰੋਫੈਸ਼ਨਲ ਤੌਰ ਤੇ ਦਵਾਈ ਦਿੰਦਾ। ਜਾਂ ਇੱਕ ਇੱਕ ਵਕੀਲ ਆ, ਉਹਦਾ ਮੁਵੱਕਲ ਜੋ ਮਰਜ਼ੀ ਕਵੇ ਵੀ ਤੂੰ ਕੇਸ ਨਹੀਂ, ਉਹ ਕੇਸ ਝਗੜਦਾ ਕਿ ਉਹ ਇੱਥੇ ਐਡੀ ਪੋਸਟ ਤੇ ਬੈਠਾ, ਉਹਨਾਂ ਨੂੰ ਕਹਿਣਾ ਨਹੀਂ ਚਾਹੀਦਾ। ਮੇਰਾ ਖਿਆਲ ਆ ਉਹ ਮਾਫੀ ਮੰਗਣ ਵਾਲੀ ਗੱਲ ਨਹੀਂ। ਅਸਲ ਵਿੱਚ ਉਹ ਹਰਸਿਮਰਤ ਬਾਦਲ ਤੋਂ ਬਹੁਤ ਨਾਰਾਜ਼ ਸੀ। ਉਹ ਕਹਿਣਾ ਚਾਹੁੰਦਾ ਸੀ ਵੀ ਤੇਰੇ ਸਹੁਰੇ ਨੇ, ਤੇਰੇ ਘਰ ਵਾਲੇ ਨੇ, ਤੂੰ ਵੀ ਇੱਥੇ ਸੀ, ਇਹ ਬੰਦੀ ਸਿੰਘ ਬਣਾਏ ਤਾਂ ਤੁਸੀਂ ਹੈ, ਤੁਹਾਨੂੰ ਤੁਸੀਂ ਤਾਂ ਕਿਹਾ ਲਿਖ ਲਿਖ ਦਿੱਤਾ ਵੀ ਬੰਦੀ ਸਿੰਘ ਛੱਡੋ ਨਾ, ਤੁਸੀਂ ਤੇ ਕਿਹਾ ਪੰਜਾਬ 'ਚ ਟ੍ਰਾਂਸਫਰ ਨਾ ਕਰੋ ਇਹਨਾਂ ਨੂੰ, ਤੁਸੀਂ ਹੁਣ ਕਿਹੜੇ ਮੂੰਹ ਨਾਲ ਕਹਿ ਰਹੀ ਪਾਰਲੀਮੈਂਟ?
ਹੂੰ ਹੂੰ
ਅਸਲ ਗੁੱਸਾ ਉਹਨੂੰ ਇਹ ਸੀ, ਕਹਿਣਾ ਵੀ ਉਹਨੂੰ ਇਹ ਬਣਦਾ ਸੀ ਵੀ ਤੇਰੇ ਕੋਲ ਕੋਈ ਅਧਿਕਾਰ ਨਹੀਂ ਕਹਿਣ ਦਾ ਬੰਦੀ ਸਿੰਘ ਰਿਹਾ, ਕੋਈ ਮਾਫੀ ਵਾਲੀ ਗੱਲ ਨਹੀਂ ਸੀ।
ਹੂੰ
ਆ ਉਹਦੇ ਅੰਦਰ ਵਿੱਚ ਇਹਦੇ 'ਚ ਰੰਜਿਸ਼ ਸੀਗਾ, ਉਹਦਾ ਚਿਹਰਾ ਵੀ ਦੇਖ ਸਕਦੇ ਵੀ ਤੂੰ ਕਿਹੜੇ ਮੂੰਹ ਨਾਲ ਕਹਿ ਰਹੀ ਹੈ, ਤੂੰ ਤੁਸੀਂ ਤਾਂ ਇਹਨਾਂ ਨੂੰ ਰੋਕਿਆ ਇਹਨਾਂ ਨੂੰ ਰਿਹਾ ਹੋਣ ਤੋਂ, ਤੁਸੀਂ ਕਿਹੜੇ ਮੂੰਹ ਨਾਲ ਕਹਿ ਰਹੇ ਹੋ?
ਹੂੰ
ਅਸਲ ਇਹ ਕਹਿਣਾ ਚਾਹੀਦਾ।
ਭਾਈਵਾਲ ਵੀ ਪਾਰਟੀ ਰਹੀ ਉਹਨਾਂ ਦੇ ਪਿੱਛੇ ਜੇ ਜਦੋਂ ਉਹ ਵੀ ਸੰਘਰਸ਼ ਹੁਣ ਬੋਲਣਾ।
ਭਾਈਵਾਲ ਪਾਰਟੀ ਰਹੀ ਆ, ਪਰ ਇਹ ਕਹਿੰਦੇ ਨੇ ਖੁਦ ਭਾਈਵਾਲ ਪਾਰਟੀ ਛਡਾ ਵੀ ਸਕਦੇ ਸੀ, ਪਰ ਇਹ ਕਹਿੰਦੇ ਨੇ ਖੁਦ ਵੀ ਇਹ ਛੱਡੋ ਨਾ, ਇਹ ਟ੍ਰਾਂਸਫਰ ਨਹੀਂ ਹੋ ਸਕਦੇ, ਅੱਤਵਾਦੀ ਨੇ, ਕਾਤਲ ਨੇ, ਇਹ ਕਾਤਲ ਕਹਿੰਦੇ ਨੇ। ਜਿਹਨਾਂ ਨੂੰ ਕਾਤਲ ਕਹਿੰਦੇ ਉਹ ਸਪੋਰਟ ਕਾਹਲੀ ਕਰਦੇ ਹੋ? ਇਹ ਸੰਗਤ ਦਾ ਫੈਸਲਾ ਸੰਗਤ ਕਰੇਗੀ।
ਜੇਕਰ ਗੱਲ ਕਰੀਏ ਸੰਘਰਸ਼ ਕੀਤਾ ਜਾ ਰਿਹਾ, ਇਹਦੇ ਨਾਲ ਫਰਕ ਪਊਗਾ ਸਰਕਾਰਾਂ ਦੇ ਕੋਈ ਪਊਗਾ ਪ੍ਰੈਸ਼ਰ?
ਬਿਲਕੁਲ ਪਊਗਾ ਜੀ, ਸਾਨੂੰ ਯਕੀਨ ਹੈ ਸਰਕਾਰ ਉਹਦੀ ਸਰਕਾਰ ਕਿਤੋਂ ਬਾਹਰੋਂ ਆਈ ਹੈ, ਲੋਕਾਂ ਨੇ ਬਣਾਈ ਹੈ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਲੋਕ ਸ਼ਕਤੀ ਖਿੱਡਣ ਲੱਗੀ ਹੈ ਸਾਡੇ ਉਲਟ ਹੋਣ ਲੱਗਿਆ, ਆਪੇ ਮੰਨਣਗੇ। ਠੀਕ ਹੈ ਜੀ, ਹੁਣ ਅਰਦਾਸ ਕਰਨੀ।
ਲੋਕ ਸ਼ਕਤੀ ਤੋਂ ਜਿੱਥੇ ਕਿ ਸਰਕਾਰਾਂ ਨੂੰ ਡਰ ਆ ਕਿ ਸਰਕਾਰਾਂ ਬੰਦੀ ਸਿੰਘਾਂ ਨੂੰ ਜ਼ਰੂਰ ਰਿਹਾ ਕਰੇਗੀ, ਇਹ ਜਿਹੜੇ ਕਿ ਪਾਲ ਸਿੰਘ ਨੇ ਕਿਹਾ ਕਿ ਸਰਕਾਰਾਂ ਦੇ ਉੱਤੇ ਜਦੋਂ ਵੀ ਪ੍ਰੈਸ਼ਰ ਬਣਦਾ ਤਾਂ ਸਰਕਾਰਾਂ ਡਿੱਗਦੀਆਂ ਨੇ ਤੇ ਸਰਕਾਰਾਂ ਨੂੰ ਲੋਕ ਹੀ ਬਣਾਉਂਦੇ ਨੇ ਤੇ ਲੋਕ ਹੀ ਡਿੱਗਦੇ ਨੇ।